ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਰਜੇਸ਼ ਕੁਮਾਰ ਸੋਤਾ ਜੀ।
ਸਰ, ਜਿਹੜੀ ਤੁਸੀਂ ਆ ਲਗਾਤਾਰ ਹੜਤਾਲ ਕਰ ਰਹੇ ਹੋ, ਕਿੰਨਵਾਂ ਦਿਨ ਹੈ ਹੜਤਾਲ ਦਾ?
ਅੱਜ ਤੀਸਰਾ ਦਿਨ ਹੈ ਜਨਾਬ।
ਤੁਹਾਨੂੰ ਨਹੀਂ ਲੱਗਦਾ ਤੁਹਾਡੀ ਇਹ ਹੜਤਾਲ ਦੇ ਕਾਰਨ ਆਮ ਪਬਲਿਕ ਨੂੰ ਵੀ ਕਿੰਨੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਉਹ ਤੇ ਕਰ ਰਿਹਾ ਪੈ ਰਿਹਾ ਜੀ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ, ਸਾਨੂੰ ਵੀ ਪਤਾ ਕਰ ਪੈ ਰਿਹਾ, ਪਰ ਇੰਨਾ ਵੀ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਸਾਡਾ ਰੁਜ਼ਗਾਰ ਖੋਇਆ ਜਾਂਦਾ। ਕੇਜਰੀਵਾਲ ਜੀ ਨੇ ਪੂਰਾ ਠੇਕਾ ਪੂਰੇ ਪੰਜਾਬ ਦਾ ਕਰਾ ਦਿੱਤਾ, ਸਫਾਈ, ਸੀਵਰੇਜ, ਜੋ ਵੀ ਬਿਜਲੀ ਦਾ, ਜਿੰਨਾ ਵੀ ਕਾਰਪੋਰੇਸ਼ਨਾਂ ਦਾ, ਕਮੇਟੀਆਂ ਦਾ ਸਫਾਈ ਦਾ ਚੱਲਦਾ ਹੈ ਨਾ, ਕਮੇਟੀਆਂ ਦਾ ਪੂਰਾ ਠੇਕਾ ਕਰਾਤਾ। ਔਰ ਨਾ ਸਾਡੇ ਬੱਚਿਆਂ ਨੂੰ ਨੌਕਰੀ ਲੱਭਣੀ ਕੋਈ, ਜਿਹੜੇ ਕੰਮ ਕਰਦੇ ਆ ਉਹ ਵੀ ਬੇਰੁਜ਼ਗਾਰ ਹੋ ਜਾਣੇ। ਇਸ ਕਰਕੇ ਅਸੀਂ ਕਹਿੰਦੇ ਕਿ ਉਹ ਠੇਕਾ ਨਾ ਹੋਵੇ ਕਿ ਜਿਹੜੇ ਚੱਲਦੇ ਆ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ।
ਅੱਗੇ ਵੀ ਪਿੱਛੇ ਵੀ ਤੁਹਾਡੀ ਹੜਤਾਲ ਕੀਤੀ ਸੀ ਤੁਸੀਂ, ਉਦੋਂ ਵੀ ਸ਼ਹਿਰ ਦਾ ਬਹੁਤ ਮਾੜਾ ਹਾਲ ਹੋ ਗਿਆ ਹੈਗਾ।
ਹਾਂਜੀ,
ਤੁਹਾਨੂੰ ਪਤਾ ਹੁਣ ਤਿਉਹਾਰ ਵੀ ਆ ਰਹੇ ਆ।
ਤਿਉਹਾਰ ਆ ਰਿਹਾ, ਸਾਡੇ ਮਹਾਰਾਜ ਦਾ ਵੀ ਆ ਰਿਹਾ ਜੀ।
ਆਓ ਚੁੱਕੇ।
ਪਹਿਲੋਂ ਅਸੀਂ ਆਪਣੇ ਮਹਾਰਾਜ ਦਾ ਵੀ ਸੋਚਣਾ, ਪਰ ਅਸੀਂ ਇੰਨੇ ਕੁ ਦੁਖੀ ਹੋ ਗਏ ਆ ਨਾ ਇਹ ਸਰਕਾਰ ਤੋਂ ਕਿ ਇਹਨਾਂ ਨੇ, ਕੇਜਰੀਵਾਲ ਸਰਕਾਰ ਨੇ ਠੇਕਾ ਕਰਵਾ ਦਿੱਤਾ ਕਿ ਸਾਡੇ ਬੱਚਿਆਂ ਨੂੰ ਗਾਂਹ ਪੜ੍ਹਾਈ ਨਹੀਂ ਹੋਣੀ। ਨੌ ਹਜ਼ਾਰ ਚ ਕੀ ਬਣਦਾ? ਗਾਂਹ ਠੇਕੇਦਾਰੀ ਉਹਨੇ ਸਿਸਟਮ ਕਰਤਾ, ਠੇਕੇ ਤੇ ਕੋਈ ਚੱਲਣਾ ਨਹੀਂ, ਨਾ ਬੱਚਾ ਸਾਡਾ ਪੜ੍ਹਨਾ, ਨਾ ਕੋਈ ਵਿਆਹ ਸ਼ਾਦੀ, ਨਾ ਕੱਪੜਾ ਪਾਉਣ ਜੋਗੇ ਰਹਿਣਾ ਸਾਡੇ ਬੱਚਿਆਂ ਨੇ।
ਜੇਕਰ ਸਰਕਾਰ ਤੁਹਾਡੀ ਮੰਗ ਮੰਨ ਲਈ ਜਾਵੇ ਤੇ ਕੀ ਕਰਾਂਗੇ?
ਅਸੀਂ ਦੋ ਦਿਨਾਂ ਦੇ ਵਿੱਚ ਸ਼ਹਿਰ ਪੂਰਾ ਸਾਫ਼ ਕਰ ਦੇਵਾਂਗੇ, ਦੋ ਦਿਨ ਦੇ ਵਿੱਚ, ਜਿੰਨਾ ਵੀ ਮਰਜ਼ੀ ਗੰਦ ਹੋਵੇ, ਸਰਕਾਰ ਮੰਨੇ ਤਾਂ ਸਹੀ।
ਤੇ ਕੂੜੇ ਦੀ ਸਮੱਸਿਆ ਨੂੰ ਲੈ ਕੇ ਹਰ ਵਾਰੀ ਇਦਾਂ ਹੁੰਦਾ ਵਾ, ਕੀ ਕਹਿਣਾ ਚਾਹੁੰਦੇ ਹੋ?
ਉਹ ਹਰ ਵਾਰੀ ਸਾਡੇ ਨਾਲ ਧੋਖਾ ਹੀ ਕਰਦੀ ਸਰਕਾਰ, ਵਾਅਦਾ ਕਰਕੇ ਮੁੱਕਰ ਜਾਂਦੀ। ਸਾਡੇ ਬੰਦੇ ਕਿੰਨੇ ਸਾਲ ਹੋ ਗਏ, ਪੱਚੀ ਸਾਲ ਹੋ ਗਏ, ਕੋਈ ਬੰਦਾ ਨਹੀਂ ਰੱਖਿਆ ਗਿਆ। ਜਿਹੜੇ ਰਿਟਾਇਰ ਹੋ ਗਏ, ਮਰ ਗਏ, ਉਹ ਪੋਸਟਾਂ ਖਾਲੀ ਹੈ।
ਕਿੰਨੇ ਕੁ ਮੁਲਾਜ਼ਮ ਆ ਤੁਹਾਡੇ ਜਿਹੜੇ ਕੱਚੇ ਆ ਸਰ?
ਕੱਚਾ ਤਾਂ ਕੋਈ ਵੀ ਨਹੀਂ, ਸਿਰਫ ਇੱਕ ਸੌ ਤੇ ਦਸ ਪੰਦਰਾਂ ਮੁਲਾਜ਼ਮ ਹੈ, ਸਿਰਫ ਪੰਜਾਹ ਐਮਸੀ ਆ ਸ਼ਹਿਰ ਦੇ ਵਿੱਚ। ਤਿੰਨ ਸੌ ਕੁਛ ਪੈਂਹਠ ਵੀ ਤੱਕ, ਤਿੰਨ ਸੌ ਪੈਂਹਠ ਬੀਟ ਖਾਲੀ ਆ, ਜਿਨ੍ਹਾਂ 'ਚ ਸਫਾਈ ਸੇਵਕ ਜਾਂਦਾ ਹੀ ਨਹੀਂ। ਜਿੱਥੇ ਆਪਣੇ ਪੰਦਰਾਂ ਸੋਲਾਂ ਐਮਸੀ ਸੀਗੇ ਤੇ ਪੌਣੇ ਤਿੰਨ ਸੌ ਬੰਦਾ ਸੀ, ਹੁਣ ਪੰਜਾਹ ਐਮਸੀ ਹੋ ਗਏ ਤੇ ਸੌ ਬੰਦਾ, ਇੱਕ ਸੌ ਪੰਦਰਾਂ। ਇਹ ਤਾਂ ਸਰਕਾਰ ਨੂੰ ਚਾਹੀਦਾ
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਠ- ਠੇਕੇਦਾਰੀ ਕੈਂਸਲ ਕਰੇ, ਸਾਡੇ ਰੁ- ਪੱਕੇ ਰੁਜ਼ਗਾਰ ਦਿੱਤੇ ਜਾਣ ਸਾਡੇ ਬੰਦਿਆਂ ਨੂੰ ਕਿ ਜਿਹੜੇ ਪੜ੍ਹਾਈ ਕਰ ਸਕਣ, ਕੋਈ ਕੁਛ ਬਣ ਸਕਣ।
ਠੀਕ।